ਹਾਂ ਸਰ, ਕੀ ਨਾਮ ਆ ਤੇ ਕੀ ਮਾਮਲਾ ਇਹਦਾ ਪ੍ਰਦਰਸ਼ਨ ਕਰ ਰਹੇ?
ਹਾਂਜੀ, ਮੇਰਾ ਨਾਮ ਜੀ ਸ਼੍ਰੀਕਾਂਤ ਸ਼ਰਮਾ, ਮੈਂ ਪ੍ਰਧਾਨ ਜ਼ਿਲ੍ਹਾ ਬਠਿੰਡਾ, ਪੰਜਾਬ ਸਰਕਾਰ ਸਹਾਇਤਾ ਪ੍ਰਾਪਤ ਸਕੂਲ, ਏਡਡ ਸਕੂਲ 'ਚ ਕਿਹਾ ਜਾਂਦਾ ਜੀ। ਸਾਨੂੰ ਪਿਛਲੇ 7 ਮਹੀਨਿਆਂ ਤੋਂ ਸਰਕਾਰ ਵੱਲੋਂ ਤਨਖਾਹ ਨਹੀਂ ਦਿੱਤੀ ਗਈ ਜੀ। ਉਸ ਦਾ ਬਹਾਨਾ ਇਹ ਹੈ ਕਿ ਸਕੂਲਾਂ ਦਾ ਆਡਿਟ ਕਰਨਾ ਹੈ ਕਮੇਟੀਆਂ ਦਾ, ਜਦੋਂ ਕਿ ਆਡਿਟ ਕਰਨ ਲਈ ਇਹਨਾਂ ਕੋਲ ਖੁਦ ਸਟਾਫ ਦੀ ਕਮੀ ਹੈ। ਕਾਫੀ ਦੇਰ ਤੋਂ ਆਡਿਟ ਲਮਕ ਰਿਹਾ, ਪਰ ਉਸ ਦੇ ਇਵਜ਼ ਦੇ ਵਿੱਚ ਇਹ ਜਿਹੜੇ ਪਿਸ ਰਹੇ ਨੇ ਉਹ ਏਡਡ ਸਕੂਲ ਸਟਾਫ ਨੇ ਜੀ। ਇਹ ਗੰਭੀਰ ਆਰਥਿਕ ਸਥਿਤੀ ਦਾ ਸਾਹਮਣਾ ਕਰ ਰਹੇ ਹੈ, ਕਿਉਂਕਿ 7 ਮਹੀਨੇ ਤਨਖਾਹ ਨਾ ਮਿਲਣਾ, ਜਿਹਦੇ ਵਿੱਚ ਸੇਵਾਦਾਰ ਵੀ ਨੇ, ਹੋਰ ਕਰਮਚਾਰੀ ਹੈ, ਅਧਿਆਪਕ ਹੈ, ਬਹੁਤ ਹੀ ਆਰਥਿਕ ਤੰਗੀ ਨਾਲ ਜੂਝ ਰਹੇ ਨੇ ਜੀ। ਅਸੀਂ ਸਰਕਾਰ ਨੂੰ ਬਾਰ-ਬਾਰ ਬੇਨਤੀ ਕੀਤੀ, ਐਮਐਲਏਜ਼, ਮੰਤਰੀ ਸਾਹਿਬਾਨ, ਅਫਸਰਾਂ ਨੂੰ, ਸਭ ਨੂੰ, ਪਰ ਇਹ ਬੇਨਤੀ ਕਰਨ ਦੇ ਬਾਵਜੂਦ ਵੀ ਸਾਡੀ ਤਨਖਾਹ ਜਾਰੀ ਨਹੀਂ ਕੀਤੀ ਗਈ ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਪਿਛਲੇ ਦਿਨਾਂ 'ਚ ਅਸੀਂ ਪ੍ਰੈਸ ਦਾ ਸਹਾਰਾ ਲਿਆ, ਅਸੀਂ ਜਿਹੜਾ ਹੈ ਪ੍ਰੈਸ ਥਰੂ ਖਬਰਾਂ ਤੇ ਕਿ ਅਸੀਂ ਕਾਲੀ ਦੀਵਾਲੀ ਮਨਾ ਰਹੇ ਹਾਂ, ਤਾਂ ਉਸ ਤੋਂ ਘਬਰਾਉਂਦੇ ਹੋਏ ਸਰਕਾਰ ਨੇ ਸਾਡੇ ਨਾਲ ਕੋਝਾ ਮਜ਼ਾਕ ਕੀਤਾ ਤੇ ਅਪ੍ਰੈਲ 25, ਯਾਨੀ ਕਿ 7 ਮਹੀਨਿਆਂ 'ਚ ਸਿਰਫ ਇੱਕ ਮਹੀਨੇ ਤਨਖਾਹ ਕੱਲ੍ਹ ਜਾਰੀ ਕੀਤੀ, ਤਾਂ ਪੂਰੇ ਪੰਜਾਬ ਨੇ ਇਸ ਦਾ ਵਿਰੋਧ ਕੀਤਾ ਤੇ ਅਸੀਂ ਅੱਜ ਉਸ ਦੀਆਂ ਜਿਹੜੇ ਗ੍ਰਾਂਟ ਸੈਕਸ਼ਨ ਸੀ ਉਸ ਦੇ ਸਾਡੀ ਤਨਖਾਹ ਦੀ, ਉਹਦੀਆਂ ਕਾਪੀਆਂ ਸਾੜ ਕੇ ਵਿਰੋਧ ਕੀਤਾ ਹੈ। ਡੀਸੀ ਸਾਹਿਬ ਨੂੰ ਰੋਸ ਪੱਤਰ ਦੇਣ ਜਾ ਰਹੇ ਹਾਂ ਕਿ ਸਾਨੂੰ ਇਹ ਮਨਜ਼ੂਰ ਨਹੀਂ, ਸਾਡੀ ਤਨਖਾਹ ਪੂਰੀ ਜਾਰੀ ਕੀਤੀ ਜਾਵੇ। ਇਹ ਜਿਹੜੀ ਸਰਕਾਰ ਜੋ ਕਿ ਇੱਕ ਸਿੱਖਿਆ ਕ੍ਰਾਂਤੀ ਦੇ ਦਾਅਵੇ ਭਰਦੀ ਹੈ, ਇਹ ਸਾਡੇ ਨਾਲ ਕੋਝਾ ਮਜ਼ਾਕ ਕਰ ਰਹੀ ਹੈ। ਅਧਿਆਪਕਾਂ ਨੂੰ ਪੜ੍ਹਾਉਣ ਦੀ ਬਜਾਏ ਸੜਕਾਂ ਤੇ ਰੋਲ ਕੇ ਸਾਡੀਆਂ ਤਨਖਾਹਾਂ ਰੋਕ ਰਹੀ ਹੈ। ਅਸੀਂ ਤਰਨਤਾਰਨ ਦੇ ਹਲਕੇ ਵਿੱਚ ਜੇ ਸਾਡੀਆਂ ਤਨਖਾਹਾਂ ਜਾਰੀ ਨਹੀਂ ਹੁੰਦੀਆਂ ਤਾਂ ਅਸੀਂ ਤਰਨਤਾਰਨ ਬਾਈ ਇਲੈਕਸ਼ਨ 'ਚ ਪੱਕਾ ਮੋਰਚਾ ਲਾ ਕੇ ਮਰਨ ਵਰਤ ਸਾਰੇ ਅਧਿਆਪਕ ਬੈਠਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਸਾਡੀ ਤਨਖਾਹਾਂ ਜਾਰੀ ਕਰਨ, ਜੋ ਕਿ ਸਾਡਾ ਜਾਇਜ਼ ਤੇ ਸਾਡੀ ਬਹੁਤ ਹੀ ਇੱਕ ਜਾਇਜ਼ ਜਿਹੀ ਮੰਗ ਹੈ ਤਨਖਾਹ ਦੇਣਾ।
ਫਿਰ ਗੁਜ਼ਾਰਾ ਗੁਜ਼ਾਰਾ ਕਿਵੇਂ ਹੁੰਦਾ? ਫਿਰ ਤਾਂ ਬੜਾ ਮੁਸ਼ਕਲ ਹੋ ਜਾਂਦਾ ਕਿਉਂਕਿ ਮੁਲਾਜ਼ਮ ਤਾਂ
ਗੁਜ਼ਾਰਾ ਇਹ ਹੈ ਜੀ, ਕੁਝ ਲੋਕ ਥੋੜ੍ਹੀ ਬਹੁਤੀ ਸੇਵਿੰਗ ਕਹਿ ਲਓ, ਕੁਛ ਆਪਦੇ ਕੋਈ ਗਹਿਣੇ ਵੇਚ ਕੇ, ਕੋਈ ਬੈਂਕਾਂ ਤੋਂ ਲੋਨ ਲੈ ਕੇ, ਇਹ ਸੱਚਾਈ ਹੈ ਕਿ ਇਸ ਤਰ੍ਹਾਂ ਗੁਜ਼ਾਰਾ ਕਰ ਰਹੇ ਹੈ। ਇਹਨਾਂ ਦੀਆਂ ਤਨਖਾਹਾਂ ਕੋਈ ਇੱਕ ਮਹੀਨਾ ਰੋਕ ਕੇ ਦੇਖੇ, ਇਹਨਾਂ ਨੂੰ ਤਰਸੱਲੀ ਮਜੇ ਸਰਕਾਰੀ ਵਾਲਿਆਂ ਨੂੰ। ਏਡਡ ਸਟਾਫ ਨਾਲ ਸ਼ਰੇਆਮ ਧੱਕਾ ਹੋ ਰਿਹਾ ਤੇ ਸਕੂਲਾਂ ਨੂੰ ਬੰਦ ਕਰਨ ਦੀ ਕੋਝੀ ਸਾਜ਼ਿਸ਼ ਕੀਤੀ ਜਾ ਰਹੀ ਹੈ।
ਇੱਕ ਪਾਸੇ ਤਾਂ ਸਰਕਾਰ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੀ ਹੈ, ਜਦੋਂ ਟੀਚਰਾਂ ਨੂੰ ਤਨਖਾਹ ਹੀ ਨਹੀਂ ਮਿਲਦੀ ਤੇ ਫਿਰ ਬੱਚਿਆਂ ਨੂੰ ਪੜ੍ਹਾਉਣਗੇ ਕਿਵੇਂ?
ਇਹ ਤੁਸੀਂ ਤੁਹਾਡੇ ਸਾਹਮਣੇ ਹੈ ਜੀ, ਆ ਟੀਚਰ ਖੜੇ ਆ, ਅਧਿਆਪਕ ਖੜੇ ਆ, ਪੂਰਾ ਪੰਜਾਬ ਖੜਾ, 484 ਸਕੂਲ ਹੈ, ਲਗਭਗ ਸਾਰੇ ਪੰਜਾਬ ਦੇ 1500 ਦੇ ਕਰੀਬ ਟੀਚਰ ਰਹਿ ਗਿਆ ਜੀ। ਸਭ ਇਹ ਗਵਾਹ ਨੇ ਕਿ ਇਹਨਾਂ ਦੀ ਜਿਹੜੀ ਸਿੱਖਿਆ ਕ੍ਰਾਂਤੀ ਦੇ ਦਾਅਵੇ ਝੂਠੇ ਹੈ ਜੀ। ਇਹਨਾਂ ਕੋਲੇ ਅਧਿਆਪਕਾਂ ਨੂੰ ਤਨਖਾਹ ਦੇਣ ਲਈ ਪੈਸੇ ਨਹੀਂ, ਹੋਰ ਕੀ ਕਰ ਸਕਦੇ?
ਇਹ ਤਾਂ ਤੇ ਹੁਣ ਥਾਂ ਥਾਂ ਧਰਨੇ ਲੱਗ ਰਹੇ।
ਇਹ ਇਸ ਦਾ ਕੋਈ ਸਬੂਤ ਦੇਣ ਦੀ ਲੋੜ ਨਹੀਂ, ਤੁਹਾਡੇ ਸਾਹਮਣੇ ਹੈ। ਮੈਂ ਬੜੇ ਮੀਨਸ ਬੜੀ ਇਮਾਨਦਾਰੀ ਨਾਲ ਤੇ ਉਸ ਨਾਲ ਕਹਿ ਰਿਹਾ ਕਿ ਵੀ 7 ਮਹੀਨਿਆਂ ਤੋਂ ਸਾਨੂੰ ਆਮਦਨ ਦੇ ਲਾਲੇ ਆ ਤੇ ਹਮੇਸ਼ਾ ਹੀ ਇਦਾਂ ਹੁੰਦਾ ਹੈ, ਯਾਨੀ ਕਿ ਸਾਨੂੰ ਹਮੇਸ਼ਾ ਤਲਵਾਰ ਲਮਕਦੀ ਹੈ ਕਿ ਅਸੀਂ ਏਡਡ ਸਕੂਲਾਂ ਦੇ ਇਹ ਕਰੋ, ਆਹ ਕਰੋ, ਆਡਿਟ ਕਰੋ। ਇਹਨਾਂ ਦਾ ਸਿੱਖਿਆ ਨਾਲ ਕੋਈ ਸੰਬੰਧ ਨਹੀਂ ਜੀ, ਸਿਰਫ ਫੋਕੇ ਦਾਅਵੇ ਨੇ ਲੋਕਾਂ ਨੂੰ ਭਰਮਾਉਣ ਦੇ, ਝੂਠ ਬੋਲਣ ਦੇ, ਹੋਰ ਕੁਝ ਨਹੀਂ ਜੀ।
ਨਹੀਂ, ਦੀਵਾਲੀ ਤਾਂ ਮੁਲਾਜ਼ਮਾਂ ਨੂੰ ਤੋਹਫਾ ਦਿੱਤਾ ਜਾਂਦਾ ਹੁੰਦਾ ਹੈਗਾ।
ਦੀਵਾਲੀ ਇਹਨਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈ ਜੀ। ਇਹਨਾਂ ਦੀ ਆਪ ਦੀਆਂ ਦੀਵਾਲੀਆਂ ਮਨਾਈਆਂ ਜਾ ਰਹੀਆਂ, ਅਧਿਆਪਕ ਭਾਵੇਂ ਢੱਠੇ ਖੂਹ ਜਾਣ, ਨਾ ਸਿੱਖਿਆ ਦੀ ਪਰਵਾਹ ਨਾ ਅਧਿਆਪਕਾਂ ਦੀ। ਇਸ ਤੋਂ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਸਰਕਾਰ ਦੀ ਫਾਈਨੈਂਸ਼ੀਅਲ ਪੋਜੀਸ਼ਨ ਕਿੰਨੀ ਮਾੜੀ ਹੈ।
और 7 महीनों से सैलरी रोक रखी है। आप ये देखो कि स्टाफ का क्या हाल हो रहा है। हम लोग काली दिवाली बनाने को मजबूर हो रहे हैं। लोग दिवाली पे तोहफे खरीदते हैं, हम यहाँ पे धरना प्रदर्शन कर रहे हैं।
तो परिवार कैसे चलता है जब एक महीना तनख्वाह ना मिले?
परिवार चलता, लोन लेते हैं, अपने गहने रख रखे हैं हमने।
परिवार को कैसे चलाएं हम? हमने अपने गहने भी गिरवी रख रखे हैं सारे।
क्या मांग करते सरकार से?
सरकार से हम अपनी सैलरी मांगते हैं और कोई मांग नहीं कर रहे। हम हमारी सैलरी चाहिए। जो सरकार ने एक महीने की सैलरी दे दी है 7 महीनों की सैलरी की बजाय, वो सैलरी हमें बिल्कुल मंजूर नहीं
सर, सरकार की कारगुजारी कैसे देखते हो? या एजुकेशन अदारे को पैसा
है। एजुकेशन तो आपको नजर आ रहा है कि एजुकेशन कैसे होगा। टीचर तो भूखा मर रहा है, काली दिवाली मना रहा है। सरकार अच्छी शिक्षा क्रांति के वादे कर रही है।